ਖੜਾ ਹਜੇ ਇਹ ਵੀ ਫਸਿਆ ਖੜਾ।
ਇਹ ਨੌ ਸੌ ਸੱਠ ਆ ਬਈ, ਨੌ ਸੌ ਸੱਠ ਇਹ ਇਹ ਵੀ ਕੱਢਾਂਗੇ ਹੁਣ।
ਅੱਛਾ, ਇਹ ਵੀ ਫਸਿਆ ਖੜਾ ਨਾ।
ਹੋਰ
ਅੱਛਾ ਯਾਰ, ਬਾਹਲੇ ਔਖੇ ਹੋਏ ਨੇ ਬਾਈ, ਕਹਿੰਦੇ ਸਵੇਰ ਦੇ ਫਸੇ ਖੜੇ ਨੇ।
ਸੋਲਾਂ ਟਰੈਕਟ ਕੱਢਤੇ ਬਾਈ ਦੋ ਦੋ ਵਜੇ ਆ।
ਹੂੰ
ਹੁਣ ਵੇਖ ਲੈ, ਹੁਣ ਬਣਾ ਲਾ।
ਅਹ
ਰੀਤ ਭੇਜ ਦੀ ਕਲਿੱਪਾਂ ਕਲੁੱਪਾਂ ਜਾਂ ਬਾਈ ਕੋਲ।
ਭੇਜ ਦੋ, ਭੇਜ ਦੋ ਬਾਈ।
J C B ਦਾ ਇੰਜਨ ਧਰਿਆ ਵਾ।
ਅੱਛਾ, ਠੀਕ ਹੈ।
ਇੰਜਨ ਉਂਜਨ ਦਾ ਨਹੀਂ ਪਤਾ ਕਿਹੜੇ ਕੀ ਕੁਛ ਸਮਾਨ ਆ।
ਬਾਈ ਕਹਿੰਦਾ ਆਪਦਾ ਟਰੈਕਟਰ ਦੀ ਰੇਸ ਪਹਿਲਾਂ ਹੀ ਬਣਾ ਲਾ। ਲੈ ਵੀ ਅੱਠ ਸੌ ਪਚਵੰਜਾ ਤੇ ਅੱਠ ਸੌ ਪਚਵੰਜਾ ਫਸ ਗਈ। ਚੱਕ ਲੈ ਗਿਆ ਝੋਟਾ ਖਿੱਚ ਕੇ। ਓਏ ਹੋਏ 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 ਹੋਏ, ਦੂਜੇ ਚਲਾ ਲਿਆ, ਮੋਰ ਜਾਂਦਾ ਬਣਾਉਂਦਾ ਉਹਦਾ। ਆ
ਉਹ ਕਟਾਈ ਪੁੱਠੇ ਲੋਟ ਕਰੀ ਜਾਂਦਾ।
ਏ
ਓਏ ਹੁਣ ਲਿਆਓ ਠੰਡੇ ਠੁੰਡੇ ਬਾਈ ਕੋਲੇ, ਹੁਣ ਤਾਂ ਲਿਆਓ ਸਮਾਨ।
ਆ ਚੱਕ ਬਾਈ, ਥੱਕ ਗਏ ਯਾਰ ਜਮਾ।
ਬਾਈ ਸਵੇਰ ਦਾ ਬੁਰਾ ਹਾਲ ਹੋਇਆ।
ਹੂੰ।
ਪਹਿਲਾਂ ਦੁਪਹਿਰ ਤੱਕ ਟਰੈਕਟਰ ਖਬੋਏ ਨੇ, ਲਿਆ ਲਿਆ ਕਮਾਂਡੀਆਂ ਨੇ।
ਅੱਛਾ,
ਖੋਏ ਨੇ।
ਅੱਠ ਨੌ ਟਰੈਕਟ ਕਰ ਲਏ ਬਈ, ਸੋਲਾਂ
ਅੱਠ ਨੌ ਟਰੈਕਟਰ ਕੱਢਿਆ।
ਹੋਰ
ਸੋਲਾਂ ਕੱਢਿਆ ਭਰਾਵਾ,
ਅੱਛਾ ਅੱਛਾ ਅੱਛਾ।
ਆਏ ਵਾਲੋ ਵੀ ਸੋਲਾਂ ਵਾਲੀ ਟਰੈਕਟਰ ਕੱਢੇ ਨੇ।
ਦੂਰੀ ਦੂਰੀ ਵੇਰ ਕੱਢੇ ਨੇ ਯਾਰ ਬਰੀਕ,
ਫਿਰ ਉਹ ਕੱਲਾ ਕੱਢਿਆ ਸੀ ਡਰਾਈਵਰੀ ਪਾ ਕੇ,
ਹੂੰ, ਅੱਛਾ।
ਦੂਰੀ ਦੂਰੀ ਵੇਰ ਕੱਢਣੇ, ਸੋਲਾਂ ਟਰੈਕਟ ਕੱਢ ਤੇ ਯਾਰ।
ਡਰਾਈਵਰੀ ਨਾਲ ਕੱਲਾ ਕੱਢਿਆ, ਉਹਨੇ ਖਿੱਚੇ
ਹੂੰ।
ਹੁਣ ਇਹਦਾ ਕਿਵੇਂ ਕਰੋਗੇ ਕੱਦੂ ਦਾ?
ਤੇ ਸਾਰੇ ਖਿੱਚਤੇ ਗਏ।
ਕੱਦੂ ਨਹੀਂ ਕਰਦੇ ਬਸ, ਫੇਰ ਦੇਖਾਂਗੇ।
ਉਹਦਾ ਸਵੇਰੇ ਬੂਹ ਤੇ ਲਵਾਤੀ ਆਏ ਮੰਨ ਲਾ, ਆਏ ਮੰਨ ਲਾ ਪੰਜਾਹ ਕਿੱਲਿਆਂ ਦਾ ਕੱਦੂ ਕਰਿਆ ਹਨਾ
ਸਾਡੀ ਤਾਂ ਬੂਥ ਇਹਨੇ ਅੱਜ ਲਵਾਤੀ, ਇਹਨੇ ਲਵਾਤੀ ਜਮਾ। ਰੋਟੀ ਖਾਧੀ ਨਹੀਂ ਬਈ ਤੜਕੇ ਦੀ ਯਾਰ।
ਕੱਦੂ ਦਾ ਪਚਵੰਜਾ ਵਾਲਾ ਕਹਿੰਦਾ ਮੈਂ ਕਰੂੰ,
ਬਾਲੇ ਔਖੇ ਹੋਏ ਨੇ।
ਨਾ ਸਵੇਰੇ ਕਰੂ ਉਹ ਕੱਦੂ।
ਬਾਈ,
ਪਚਵੰਜਾ ਵਾਲਾ ਕਰੂ।
ਹੂੰ।
ਪਚਵੰਜਾ ਵਾਲਾ ਕਰ ਦੂਗਾ, ਉਹਦਾ ਹਲਕਾ ਸਾਗਾ ਪਾ
ਇੰਨੀ ਤਾਂ ਕਦੇ ਡਾਈਟ ਫੋਲੋ ਹੀ ਨਹੀਂ ਕੀਤੀ ਜਿੱਤੇ ਅੱਜ ਜਿੰਨੀ ਅੱਜ ਕਰਾਤੀ ਇਹਨੇ।
ਅੱਜ ਕਰਾ ਬੁਰੀ ਹੋ ਗਈ ਹਨਾ।
ਹੋਰ ਬਹੁਤ ਜ਼ਿਆਦੇ ਬਈ।
ਵਾਲਾ ਬੜਾ ਕੰਮ ਹੋਇਆ ਯਾਰ।
ਚੱਲ ਕੋਈ ਨਾ, ਹਜੇ ਵੀ ਦਿਨ ਖੜੇ ਨਿਕਲੇ।
ਹਜੇ ਵੀ ਟਾਈਮ ਨਾਲ ਹੋ ਗਿਆ ਬਾਈ,
ਹਾਂ,
ਢੋਲ ਤੇਲ ਦਾ
ਹਾਂ ਬਈ ਹਾਂ,
ਨਹੀਂ ਔਖਾ ਹੋ ਜਾਂਦਾ।
ਚੱਕਤਾ,
ਸਹੀ ਗੱਲ ਹੈ।
ਬਿਲਕੁਲ ਸਹੀ ਆ ਬਈ।
ਢੋਲ ਤੇਲ ਦਾ ਚੱਕਤਾ ਜਮਾ।
ਹੂੰ
ਪੰਜਾਹ ਲੀਟਰ ਦੇ ਅੰਦਰ ਰਾਉਂਡ ਵਾਲੀ ਖਾ ਗਏ ਹੋਣਗੇ।
ਹੂੰ।
ਬਈ ਖਾ ਗਏ ਹੋਣਗੇ, ਖਾ ਗਏ ਹੋਣਗੇ।
ਜਮਾ ਆਰਾਮ ਨਾਲ। ਬਾਦਰ ਵਾਲਾ ਬਾਦਰ ਵਾਲਾ ਬਹੁਤ ਖਾ ਗਿਆ ਉਹ।
ਅਰਜਨ ਦੇ ਸਵਰਾਜ ਦਾ ਪਾਤਾ ਟੋਕਨ।
ਆ ਯਾਰ ਬਾਬਾ ਅਰਜਨ ਦਾ
ਹਾਂ, ਪਲਟਾਇਆ ਵਾ ਵਾਹਣ ਤੇ ਟਰੈਕਟਰ ਵਾਲੇ ਖੁੱਭ ਗਏ ਸੀ ਪਹਿਲਾਂ ਵੀ, ਪੰਜ ਛੇ ਟਰੈਕਟਰ ਖੁੱਭ ਗਏ ਸੀਗੇ ਤੇ ਹੁਣ ਤਾਂ ਅਰਜਨ ਰਹਿ ਗਿਆ ਲਾਸਟ। ਲੈ ਗਿਆ ਵੱਟ ਕੇ, ਲੈ ਗਿਆ, ਲੈ ਗਿਆ, ਲੈ ਗਿਆ। ਭਾਈਆਂ ਦਾ ਵੀ ਪੂਰਾ ਹੋਰ ਜ਼ੋਰ ਲੱਗਿਆ। ਜਾਂਦਾ ਕਿ ਨਹੀਂ ਸੀ ਸਵਰਾਜ? ਸਵਰਾਜ ਲਾਵਰ ਕਮੈਂਟ ਕਰੋ। ਹੈਂ, ਸਵਰਾਜ ਲਾਵਰ ਕਮੈਂਟ ਕਰੋ। ਹੋ ਜਾਂਦਾ ਤੂੰ ਵੀ ਸੱਪ ਬਣਾਦਾ ਤੇਰੇ ਯਾਰ ਨੇ, ਰੇਸ ਕੋਟੇ ਕੋਲੇ ਲਾ ਲਈ।
ਅੱਠ ਸੌ ਪਚਵੰਜਾ ਕੇ ਨੌ ਸੌ ਤਰੇਹਠ ਆ ਉਹ?
ਅੱਠ ਸੌ ਪਚਵੰਜਾ, ਉਹ ਨੌ ਸੌ ਉਣੱਤਰ ਵਾਲਾ ਇੰਜਣ ਆ J C B ਵਾਲਾ ਮੂਹਰੇ, ਉਹਦਾ ਜਗਾੜ ਜਿਹਾ ਬਦਲਿਆ ਵਾ।
ਅੱਛਾ।
ਠੀਕ ਆ, ਲੈ ਗਿਆ ਵੀਰੇ ਅੱਗੇ ਪੈੜੇ ਹੀ ਤਾਂ ਉਹ ਪਏ ਨੇ, ਤੜਕੇ ਦੇ ਖੋਵੇ ਪਏ ਨੇ ਬਾਈ।
ਤੜਕੇ
ਜਵਾਕ ਦੇ ਪੰਦਰਾਂ ਵਾਲੀ ਦੇ।
ਓਏ ਕਮਾ ਕੇ ਲਿਆ, ਕਮਾ ਕੇ ਬਾਦਰ ਇੱਥੇ, ਇੱਥੇ ਆਲੇ ਪੋਲ ਇਹਦਾ ਪੋਲ ਆ, ਇਹਦਾ ਪੋਲ ਆ, ਕਮਾ ਕੇ ਲਿਆ ਬਾਦਰ ਦੁਬਾਰੇ। ਇੱਥੇ ਇੱਥੇ ਖੜਾਈ ਟਰੈਕਟਰ ਨੂੰ। ਨਾ ਨਾ, ਇੱਥੇ ਤਾਂ ਟੋਏ ਨੇ ਆਦੇ ਸਾਰੇ। ਨਾ ਨਾ, ਉਹ ਬਿਜਲੀ ਇੱਧਰ ਫੇਰ।
ਚੱਲੂ ਵਾਲੀ ਵੀਰੇ।